ਗੇਟ ਤੋਂ- ਸਾਨੂੰ ਗੇਟ ਤੋਂ ਨਿਕਲਣ ਦੇ ਬਾਅਦ ਹੀ ਬਹੁਤ ਵਧੀਆ ਸਵਾਰੀ ਮਿਲ ਗਈ। ਹੁਣ ਆਪਾਂ ਇੱਥੇ ਟਰੈਵਲ ਕਰਾਂਗੇ, ਅੱਗੇ ਚੱਲਾਂਗੇ।
ਚੱਲ
ਇਹ ਚੱਲਣ ਨਹੀਂ ਦਾ, ਪਤਾ ਨੀ ਕੀ ਗੱਲ ਆ, ਦਾ ਰੁੱਸ ਗਿਆ।
ਨਹੀਂ ਆਦਾ ਹੁਣ ਬਣਵਾ ਕੇ ਆ ਜਿਹੜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ।
ਅੱਜ ਅਸੀਂ ਮਕਰਾਨਾ ਗੁਰਦੁਆਰਾ ਸਾਹਿਬ ਤੋਂ ਇਹਨਾਂ ਸਿੰਘਾਂ ਦੇ ਨਾਲ ਲਾਗੇ ਬੰਨੇ ਦੀ ਜਗ੍ਹਾ ਘੁੰਮਾਂਗੇ। ਸਾਨੂੰ ਵਿਖਾਉਣਗੇ ਵੀ ਸਾਡੇ ਬੰਨੇ ਲਾਗੇ ਬੰਨੇ ਇਲਾਕਾ ਕਿਵੇਂ ਦਾ ਆ। ਆਜੋ ਚੱਲੀਏ ਫਿਰ, ਚੱਲੀਏ।
ਹਾਂਜੀ, ਚਲੋ।
ਆ ਉਧਰ ਗੇਟ ਆ ਤੇ ਗੇਟ ਥਾਣੀ ਚੱਲਦੇ ਆ। ਪੱਠੇ ਬੀਜੇ ਆ, ਪਾਣੀ ਲੱਗਾ। ਇੱਥੋਂ ਦੇ ਪਾਣੀ ਦਾ ਰੰਗ ਵੇਖ ਲਓ ਤੇ ਜਾਪਦਾ ਵੀ ਸਰਫ ਸੁਰਫ ਚੰਗੀ ਰਲਾਈ ਵਿੱਚ ਆ ਹੀ ਆ ਨਾ ਉਹ ਪੱਠੇ।
ਆੜ
ਆ ਆ ਪੱਠੇ ਸਦਾਬਹਾਰ।
ਯਾਰ ਇਹ ਤੇ ਉਹੀ ਲੱਗਣ ਡਏ ਮੈਨੂੰ। ਇਹ- ਇਹਨਾਂ ਦੇ ਪੱਕ ਦੇ ਕੰਡੇ ਤੇ ਨਹੀਂ ਨਾ ਹੁੰਦੇ ਥੱਲੇ?
ਕੰਡੇ ਤੇ ਹੈ ਨਹੀਂ ਕਿਸੇ ਤੇ।
ਇਹ ਤੇ ਨਹੀਂ ਨਾ, ਤੇ ਫਿਰ ਉਹੀ ਆ।
ਕੰਡੇ ਦੇਖੋ, ਹੈ ਹੀ ਨਹੀਂ।
ਇੱਕ ਵਾਰੀ ਤੇ ਵੱਢ ਤੇ ਫੇਰ ਆ ਗਿਆ।
ਆ ਤੇ ਫਿਰ ਉਹੀ ਆ ਤੇ
ਪਰ ਇਹ ਤੇ ਰੇੜੇ ਹੀ ਹੋਏ।
ਉਹ ਵੱਧ, ਪਰ ਇਹ ਉਹ ਨਹੀਂ, ਉਹ ਮੁਲਾਇਮ ਤਰੀਕੇ ਦਾ ਯਾਰ, ਹੋਰ ਤਰੀਕੇ ਦਾ।
ਇਹ ਉੱਤੋਂ ਥੋੜਾ ਘੱਟ ਹੋਣਾ ਆ।
ਹਾਂ,
ਉਹ ਸੀਤਾਫਲ ਪੱਕੇ ਕਿਰਦੇ, ਫੜ ਤੋੜ।
ਉਹ ਫਿਰ ਜਾਣ ਲਓ ਬਈ, ਉਹ ਸੀਤਾਫਲ ਵੀ ਲੈ ਲਓ ਫਿਰ ਨਾਲ ਹੀ, ਪੱਕ ਗਿਆ ਤੇ ਜਾਂਦੇ ਜਾਂਦੇ।
ਪੱਕ ਕੇ। ਦੇਖੋ,
ਪੱਕ ਗਈ ਆਵੇ ਹਨਾ।
ਪੱਕੇ ਨਹੀਂ ਤੇੜੇ।
ਕੱਚਾ ਤਾਂ ਨਹੀਂ ਤੋੜ ਲਿਆ?
ਤਰੇੜਾਂ ਹੋਈਆਂ ਹਜੇ, ਮਿੱਠੇ ਹੁੰਦੇ।
ਹਜੇ ਤਰੇੜਾਂ ਹੋਈਆਂ ਏ।
ਇਹਨੂੰ ਤੋਂ ਚੜਾ ਦਾਂਗੇ ਤੂੜੀ 'ਚ।
ਨਾ ਤੋੜ।
ਗੇਟ ਤੋਂ ਸਾਨੂੰ ਗੇਟ ਤੋਂ ਨਿਕਲਣ ਦੇ ਬਾਅਦ ਹੀ ਬਹੁਤ ਵਧੀਆ ਸਵਾਰੀ ਮਿਲ ਗਈ। ਹੁਣ ਆਪਾਂ ਇੱਥੇ ਟਰੈਵਲ ਕਰਾਂਗੇ, ਅੱਗੇ ਚੱਲਾਂਗੇ।
ਚੱਲ।
ਇਹ ਚੱਲਣ ਨਹੀਂ ਦਾ, ਪਤਾ ਨੀ ਕੀ ਗੱਲ ਆ, ਦਾ ਰੁੱਸ ਗਿਆ।
ये पूछ गया, ये ऐसे नहीं चलेगा। ऊंच रोड से चलता है क्या?
ਆ, ਸਾਨੂੰ ਸਵਾਰੀ ਮਿਲ ਗਈ ਬੜੀ ਸ਼ਾਨਦਾਰ ਲਗਜ਼ਰੀ। ਤੇ ਹੁਣ ਅਸੀਂ ਚੱਲ ਰਹੇ ਹਾਂ। ਭਾਈ ਸਾਹਿਬ ਨੇ ਆ ਦਿੱਤੀ ਸਾਨੂੰ, ਆਂਦਾ ਇੱਥੇ ਬਹਿ ਕੇ ਚੱਲੋ।
ਸਾਨੂੰ ਦੱਸਤਾ ਕਿੱਦਾਂ ਚਲਾਉਣੀ, ਕਿੱਦਾਂ ਨਹੀਂ। ਇੱਧਰ ਮੋੜਨੀ ਤੇ ਆਹ ਖਿੱਚ ਦੋ, ਉੱਧਰ ਮੋੜਨੀ ਤੇ ਆਹ ਖਿੱਚ ਦੋ, ਤੇ ਜ਼ਿਆਦਾ ਸਪੀਡ ਚਲਾਉਣੀ ਤੈਨੂੰ ਐ ਖਿੱਚ ਦੋ ਐ।
ਬਸ
ਕੋਈ ਅੱਗੇ ਪਹੁੰਚ ਗਈ ਮੈਂ।
ਚਲੋ ਠੀਕ ਹੈ, ਅੱਗੇ ਪਹੁੰਚ ਕੇ ਤੁਹਾਨੂੰ ਮਿਲਦੇ ਆ ਫਿਰ, ਉਹ ਉੱਥੇ ਜਾ ਕੇ ਦੱਸਾਂਗੇ ਤੁਹਾਨੂੰ।
ਇਹਦਾ ਨਾਮ ਕੀ ਆ?
ਨਾਮ ਕੀ, ਨਾਮ ਕਿਆ ਇਸਕਾ?
ਗਧਾ ਗੱਡੀ।
ਆ ਕਿਹੜੇ ਕੁੱਕੜ ਆ ਜਿਹੜਾ ਧੌਣ ਤੋਂ ਹੀ ਗੰਜਾ ਹੋਇਆ ਫਿਰਦਾ। ਆ ਜ਼ਿੰਦਗੀ ਇੱਥੋਂ ਦੀ।
ਆਂਟੀ ਜੀ, ਬਤਾਓ ਥੋੜਾ
ਵਿਲੇਜ ਲਾਈਫ,
यहाँ के बारे में बताओ।
Village life.
आ देखो, लाइए।
ਆ ਵੇਖੋ ਇਹਨਾਂ ਨਾਲ ਇਹਨਾਂ ਆ ਬੱਕਰੀਆਂ ਪਠੋਰਾ
छोटा आ जा
ਆ ਤੇ ਵਿਆਹੀ ਹੋਈ ਹੈ, ਇੱਥੇ ਦੁੱਧ ਨਹੀਂ ਮਿਲਿਆ ਤੁਹਾਨੂੰ?
ਅਸੀਂ ਉਧਰ ਹੀ ਰਹਿ ਕੇ ਇੱਧਰ ਗਏ ਨਹੀਂ।
ਆ ਲੈ ਲਾਈ ਆ। जा यार, हमारी प्लेटें कम हो गई थी, हम दूध ढूंढते फिर रहे थे।
तब
नहीं, कैसे देते हो दूध?
पैसे नहीं देते हैं।
देते नहीं।
नहीं जाने सही जाता था, ऐसे ही देती हूँ मैं तो, ऐसे नहीं लूंगी।
नहीं, फिर भी कोई अगर देना चाहे तो कितने का क्या हिसाब लेते?
दूध का पैसे नहीं लूंगा।
अरे लो, ऐसे भी हाँ,
अब इतना लॉकडाउन था ना, दो महीना में तो ऐसे ही गला।
बताओ, ऐसे भी बंदे पड़े दुनिया पे। हम वहां उधर बकरियों का दूध ढूंढते, ਬੱਕਰੀਆਂ ਦਾ ਦੁੱਧ ਲੱਭਦੇ ਫਿਰਦੇ ਸੀ ਤੇ ਅੰਮਾ ਕਹਿਣ ਡਈ ਹੈ ਕਿ ਮੈਂ ਇੱਕ ਪੈਸਾ ਹੀ ਨਹੀਂ ਲੈਂਦੀ ਤੇ ਸਾਨੂੰ ਦੁੱਧ ਹੀ ਨਹੀਂ ਮਿਲਿਆ।
अभी तो कल भी यही है। दो दो महीना, दो ढाई महीना ना, वो गई साल है ना, वो लॉकडाउन था ना, तो ये दूध दे रही थी,
ਅੱਛਾ, ਮਤਲਬ ਲੋਕਡਾਊਨ ਮੈਂ ਪੈਸੇ ਲਿਏ ਹੀ ਨਹੀਂ ਕਿਸੇ ਤੋਂ।
नहीं लिया।
ਇਹੋ ਜਿਹੀ ਦੁਨੀਆ ਇੱਥੇ ਵੀ ਪਈ ਹੈ ਮਕਰਾਣੇ ਦੇ ਵਿੱਚ। ਤੇ
तो ब्याने के बाद कितने टाइम बाद दूध देगी ये?
ये तो यहाँ तो देती है, पर अभी क्या है कि बदबू आती है।
ਅੱਛਾ,
हाँ, इसलिए
चलो चलो, ਚੰਗਾ।
दस पंद्रह दिन की पकड़ी थी ना।
ना नाम क्या है जी?
मेरा मेरा नाम फिरोजा।
हाँ जी, फिरोजा। यही मकराना में रहते हो शुरू से ही?
हाँ, यहाँ ही रहते। तो पहले भी दे रहा था कि एडवांस ले लो आंटी पैसे, मैं पैसे नहीं ले, पाव अध पाव कोप आधा वो दे देंगे।
जो है वो दे देंगे।
क्या है कि दस पंद्रह दिन बाद में भेजे तो ले जाना।
नहीं, हम हम तो आए थे, परदेसी लोग हैं, घूमने फिरने चले जाएंगे।
नहीं, वो पास में रहता है ना।
वो हाँ, मैं प्लेटें कम हो गई थी ना, बुखार चढ़ गया था, तो मैं एक दो दिन ढूंढता रहा कि दूध मिल जाए थोड़ा, मिला ही नहीं उधर। ਆ ਵੇਖੋ ਜੀ ਬੱਕਰੀਆਂ ਦੀਆਂ ਖੁਰਲੀਆਂ ਕਿੱਡੀਆਂ ਕਿੱਡੀਆਂ ਤਕੜੀਆਂ। ਬੋਲ ਸੇਵਕ, ਦੱਸੋ ਤੇ ਕੀ ਏ?
ਲੋਹੇ ਦੇ ਬਣਾਈਆਂ ਛੋਟੀਆਂ ਛੋਟੀਆਂ ਦੇਖੋ।
ਪੱਕਾ ਹੀ ਜੁਗਾੜ ਆ। ਛੋਟੀਆਂ ਛੋਟੀਆਂ ਆ ਵੇਖੋ ਕਿੱਡੀਆਂ ਕਿੱਡੀਆਂ ਬਿਲਕੁਲ ਹੀ
ਓਏ ਕੋਲੇ ਹੋ ਗਈਆਂ।
ਨਿੱਕੀਆਂ ਨਿੱਕੀਆਂ ਬੱਕਰੀਆਂ ਵੇ, ਨਿੱਕੀਆਂ ਨਿੱਕੀਆਂ ਖੁਰਲੀਆਂ।
ਉਧਰ ਤੇ ਬਾਟੇ 'ਚ ਵੜ ਗਈ ਬੱਕਰੀ। ਇੱਧਰ ਦੇਖੋ ਬਾਟੇ 'ਚ ਪੈ ਗਈ।
ਆਹ ਤੇ ਪੂਰੇ ਆਨੰਦਮਈ ਜ਼ਿੰਦਗੀ ਹੈ ਇਹਦੇ। ਵੇਖੋ ਲੱਤ ਬਾਹਰ ਰੱਖੀ ਹੈ, ਪੂਰੀ ਨਵਾਬ, ਪੂਰੀ ਨਵਾਬੀ ਹੈ ਆਈਟਮ। चलो भाई, तो तुम्हारी बकरी आ जाएंगी और तुम, तुम तो बनवाओगे नहीं। ਆ ਜ਼ਿੰਦਗੀ ਆ ਪਿੰਡਾਂ ਦੀ।
ਇੱਥੋਂ ਦੀ ਦੁਕਾਨਾਂ, ਇੱਥੋਂ ਦੀਆਂ ਦੁਕਾਨਾਂ ਛੋਟੀਆਂ ਛੋਟੀਆਂ ਦੇਖੋ। ਆ ਇੱਧਰ ਦੇਖੋ ਨਿਆਣੇ ਕਿੱਦਾਂ ਤੁਰਨ ਚੇਨਾਂ ਮੂੰਹ 'ਚ ਪਾ ਕੇ
कहाँ जा रहे घूमने? अरे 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 अरे, जा यार, डरा दिया यार।
ਰੋਣ ਲੱਗ ਗਈ।
ਮੈਂ ਤੇ ਡਰ ਗਈ ਕਹਿੰਦੀ।
ਤੇ ਉਹ ਕਹਿੰਦੇ ਖੁੱਲਾ ਥਾ ਇੱਥੇ ਰਾਵਣ ਸਾੜਦੇ, ਇੱਥੇ ਉਹ ਉੱਤੇ ਬਣਾ ਕੇ ਰਾਵਣ ਸਾੜਦੇ ਆ। ਪੂਰੀ ਚੌਕ ਆ ਉਧਰ ਲੈ ਕੇ ਜਿਹੜੇ ਆਉਂਦੇ ਬਾਹਰੋਂ ਮੰਗਣ ਮੰਗਣ ਵਾਲੇ ਉਹ ਇੱਥੇ ਠਹਿਰਦੇ ਆਪਦਾ ਲਾ ਕੇ ਤੁੰਬਾ। ਉਹ ਦੇਖੋ ਉੱਤੇ ਉਹਨਾਂ ਨੇ ਰੱਖੇ ਸਮਾਨ। ਹਾਂਜੀ, ਆ ਰੱਖੇ ਇੱਧਰ ਕੁੱਤਿਆਂ ਦਾ ਇੱਧਰ ਹੀ ਘਰ ਹੈ, ਦੇਖੋ ਕਿਵੇਂ ਇੱਕ ਦੋ ਤਿੰਨ ਉਹ ਬਿਠੇ।
ਆ ਤਾਂ ਇੱਥੇ ਰਹਿਣਾ ਉਹਨਾਂ ਵੀ ਪੂਰੇ ਆਨੰਦ ਨਾਲ। ਹੁਣ ਜਰਾ ਇੱਧਰ ਤੇ
ਆਯੁਸ਼ਮਾਨ ਭਵ, ਓਮ ਹਿੰਗ ਕਲਿੰਗ ਚੁੰਡੇ ਵਿਸ਼ਨਮੋ ਨਮਾ। ਆਇਆ ਹੈ ਲੈ ਮੇਰਾ ਜਲਸਾ।
ਸੰਗਤਾਂ ਦੀ ਬਾਬਾ ਜੀ।